ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਦੋਸਤੋ, ਅੱਜ ਪੰਜਾਬ ਦੀ ਇੱਕ ਬਹੁਤ ਹੀ ਮਾਣਮੱਤੀ ਧੀ ਦੇ ਨਾਲ ਤੁਹਾਨੂੰ ਮਿਲਾਉਣ ਲੱਗਿਆ। ਭਾਰਤ ਭਰ ਦੇ ਵਿੱਚੋਂ ਸਭ ਤੋਂ ਵੱਧ ਗਿਨੀਜ਼ ਰਿਕਾਰਡ ਬਣਾਉਣ ਵਾਲੀ, ਗਿਆਰਾਂ ਗਿਨੀਜ਼ ਰਿਕਾਰਡ ਸਪੋਰਟਸ ਦੇ ਵਿੱਚ ਬਣਾਉਣ ਵਾਲੀ ਸਾਡੀ ਧੀ ਜਾਨਵੀ ਸਾਡੇ ਨਾਲ ਹੈ ਔਰ ਇਹਨਾਂ ਦੇ ਪਿਤਾ ਜੀ ਮਨੀਸ਼ ਜਿੰਦਲ ਜੀ ਵੀ ਸਾਡੇ ਨਾਲ ਹੈ। ਔਰ ਜਾਨਵੀ ਅਠਾਰਾਂ ਸਾਲ ਦੀ ਹੋਈ ਹੈ, ਇਸ ਦਾ ਜਨਮ ਦਿਨ ਵੀ ਹੈ ਔਰ ਸਾਡੇ ਸ਼ਹਿਰ ਦਾ ਮਾਣ ਵਧਾਇਆ, ਸਾਡੇ ਸੂਬੇ ਦਾ ਮਾਣ ਵਧਾਇਆ। ਜਾਨਵੀ, ਤੁਹਾਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ। Sachin Tendulkar ਜੀ ਦੇ ਹਾਈਐਸਟ ਗਿਨੀਜ਼ ਰਿਕਾਰਡ ਨੇ ਦੁਨੀਆ ਦੇ ਵਿੱਚ ਔਰ ਭਾਰਤ ਦੇ ਵਿੱਚ Sachin Tendulkar ਤੋਂ ਬਾਅਦ ਜਾਨਵੀ ਇੱਕ ਐਸਾ ਮਾਨਮੱਤਾ ਸਾਡਾ ਬੱਚਾ ਹੈ ਜਿਸ ਨੇ ਗਿਆਰਾਂ ਗਿਨੀਜ਼ ਰਿਕਾਰਡ ਬਣਾਏ ਆ।
india ਕੀ ਹਿਸਟਰੀ ਵਿੱਚ maximum Guinness World Record holder female ਬਣੀ ਆ, ਇਨ ਟੋਟਲ ਗਿਆਰਾਂ। ਉਸ ਦੇ ਇਲਾਵਾ India Book of Records, Asia Book of Records, World Wide Book of Records ਨੂੰ ਮਿਲਾ ਕੇ ਵੀਹ ਰਿਕਾਰਡਸ ਮੇਰੇ ਨਾਂ ਦੇ ਅੰਡਰ ਹੈ।
ਇਹ ਜਾਨਵੀ ਦੇ ਇਲੈਵਨਥ ਗਿਨੀਜ਼ ਰਿਕਾਰਡ ਨੂੰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਹ ਹੁਣੇ ਹੀ ਰਿਸੀਵ ਹੋਇਆ, ਠੀਕ ਹੈ, ਔਰ ਹੁਣੇ ਹੀ ਇਹਨੂੰ ਖੋਲ੍ਹਿਆ ਗਿਆ ਔਰ ਤੁਸੀਂ ਦੇਖੋਗੇ ਕਿ ਇੱਥੋਂ ਤੁਸੀਂ ਦੇਖੋਗੇ ਗਿਆਰਾਂ ਗਿਆਰਾਂ ਗਿਨੀਜ਼ ਰਿਕਾਰਡ।
ਹਾਂਜੀ ਸਰ।
ਇਹ ਸਾਰੇ ਜਾਨਵੀ ਤੁਸੀਂ ਇੰਟਰੋਡਿਊਸ ਕਰਾਓ।
ਇਹ ਸਾਰੇ ਅਲੱਗ-ਅਲੱਗ ਟ੍ਰਿਕਸ ਵਾਸਤੇ ਮੈਨੂੰ ਗਿਨੀਜ਼ ਮਿਲੇ ਹਨ। ਜਿੱਦਾਂ ਇਹ ਦੋਨੋਂ ਜੰਪਸ ਵਾਸਤੇ ਹੈ, ਰੈਂਪਸ ਦੇ ਉੱਤੇ ਨੀਚੇ ਆਣਾ, ਜੰਪਸ ਕਰਨਾ ਇੱਕ ਸੌ ਅੱਸੀ ਡਿਗਰੀ ਤੇ। ਇਹ ਵਾਲੇ ਸਪਿਨਸ ਵਾਸਤੇ ਹੈ, ਅੱਠ ਟਾਇਰਾਂ ਤੋਂ ਸਿਰਫ ਦੋ ਟਾਇਰਾਂ ਤੇ ਬੈਲੈਂਸ ਕਰਕੇ ਲਗਾਤਾਰ ਸਪਿਨ ਕਰਨਾ ਤੀਹ ਸੈਕਿੰਡ ਇੱਕ ਮਿੰਟ ਵਾਸਤੇ। ਜਿਵੇਂ ਤੀਹ ਸੈਕਿੰਡ ਵਿੱਚ ਮੈਂ ਬਤਾਲੀ ਸਪਿਨਸ ਕੀਤੇ ਹਨ, ਮੋਸਟ ਕੰਸੈਕਿਊਟਿਵ ਸਪਿਨਸ ਲਗਾਤਾਰ, ਕੋਈ ਟਾਈਮ ਹੀ ਨਹੀਂ, ਤੁਸੀਂ ਇੱਕ ਘੰਟਾ ਦੋ ਘੰਟਾ ਕਰਦੇ ਰਹੋ ਸਪਿਨ।
ਅਰੇ ਵਾਹ,
ਤੇ ਉਸ ਦੇ ਇਲਾਵਾ ਫਾਸਟੈਸਟ ਵੀਹ ਕੋਨ ਸਲੈਲਮ, ਸਾਡੇ ਸਲੈਲਮ ਕੋਨਸ ਹੁੰਦੇ ਹਨ, ਉਸ ਦੇ ਵਿੱਚ ਜਲਦੀ ਜਲਦੀ ਜ਼ਿਗਜ਼ੈਗ ਕਰਨਾ, ਉਹ ਮੈਂ ਕੀਤਾ ਹੈ ਅੱਠ ਪੁਆਇੰਟ ਅੱਠ ਪੰਜ ਸੈਕਿੰਡਸ ਦੇ ਵਿੱਚ। ਤੇ ਹੋਰ ਵੀ ਸਪਿਨਸ ਵਾਸਤੇ, ਹੋਰ ਵੀ ਟ੍ਰਿਕਸ ਵਾਸਤੇ, ਹੋਰ ਵੀ ਜੰਪਸ ਵਾਸਤੇ ਰਿਕਾਰਡਸ ਨੇ। ਤੇ ਇਹ ਲੇਟੈਸਟ ਵੀ ਇੱਕ ਜੰਪਸ, ਰੈਂਪ ਜੰਪ ਵਾਸਤੇ, ਅੱਛਾ ਨਹੀਂ,
ਇਹ ਵਾਲਾ ਉਹ ਤਿੰਨ ਸੀਗੇ ਤੇ ਉਹਨਾਂ ਚੋਂ ਇੱਕ ਇਹ ਹੈਗਾ।
ਇੱਕ ਇਹ ਹੈ most three sixty degree.
so so proud of you ਬੇਟਾ।